Sir, both transportation and communication play essential role in developing our country. Help us travel and move goods from one place to another. The use of transportation depends upon our needs to move goods of their place, of their availability, and to the place of their use.
ਆਪਣੀ ਜਿਹੜੀ ਵਹੀਕਲਸ ਆ ਵਗੈਰਾ, ਉਹਨਾਂ ਨੂੰ ਸਹੀ ਜਗ੍ਹਾ ਪਾਰਕ ਕਰਨਾ ਚਾਹੀਦਾ ਕਿ ਕਿਸੇ ਹੋਰ ਜਗ੍ਹਾ 'ਤੇ ਟ੍ਰੈਫਿਕ ਨਾ ਹੋਏ। ਇਸ ਕਾਰਨ ਅਸੀਂ ਇਹ ਸ਼ੋਅ ਕਰ ਰਹੇ ਹਾਂ।
ਬਿਲਕੁਲ। ਬੇਟਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
ਅਸੀਂ ਇਹਦੇ ਵਿੱਚ ਤੁਹਾਨੂੰ ਦੱਸਾਂਗੇ ਦਿਨ ਅਤੇ ਰਾਤ ਕਿਵੇਂ ਹੁੰਦੇ। ਅਸੀਂ ਦੇਖ ਸਕਦੇ ਹਾਂ ਕਿ ਨੀਚੇ ਦਿਨ ਹੈ, ਕਿਉਂਕਿ ਜੇ ਧਰਤੀ ਦੇ ਇੱਧਰਲੀ ਸਾਈਡ ਇਹ ਸੂਰਜ ਹੈ, ਧਰਤੀ ਦੇ ਇੱਧਰਲੇ ਪਾਸੇ ਲਾਈਟ ਆਉਂਦੀ ਹੈ ਤੇ ਪਿਛਲੇ ਪਾਸੇ ਹਨੇਰਾ ਵਾ।
ਇਹ ਬਲਬ ਜਿਹੜਾ ਹੈ।
ਤੁਸੀਂ ਦੇਖ ਸਕਦੇ ਹੋ ਜਿੱਥੇ ਲਾਈਟ ਪੈਂਦੀ ਉੱਧਰ ਦਿਨ ਹੋਏਗਾ, ਪਿੱਛੇ ਲਾਈਟ ਨਹੀਂ ਆਉਂਦੀ ਤੇ ਉੱਥੇ ਰਾਤ ਹੋਏਗੀ।
ਮਤਲਬ ਇਹ ਗਲੋਬ ਹੈ ਤੁਸੀਂ
ਯੈਸ। ਧਰਤੀ ਘੁੰਮਦੀ ਆ। ਧਰਤੀ ਘੁੰਮਣ ਦੇ ਨਾਲ ਜਿੱਧਰ ਨੂੰ ਧਰਤੀ ਜਾਏਗੀ, ਹੁਣ ਧਰਤੀ ਘੁੰਮਦੀ ਪਈ ਹੈ ਤੇ ਇੱਧਰ ਨੂੰ ਰਾਤ ਹੋ ਜਾਏਗੀ ਤੇ ਫਿਰ ਉੱਧਰ ਦਿਨ ਹੋ ਜਾਏਗਾ। ਇੱਦਾਂ ਹੀ ਸਾਡਾ ਦਿਨ ਚੱਲਦਾ।
ਇਹ ਕੀ ਹੈ ਸਮੂਹ ਬਣਾਇਆ ਹੋਇਆ ਤੂੰ?
ਮੇਰਾ ਸਰ ਜਿਹੜਾ ਪ੍ਰੋਜੈਕਟ ਆ, ਉਹ ਹੈਲਥ ਦੇ ਉੱਤੇ ਬੇਸਡ ਹੈ ਤੇ ਮੈਂ ਇਸ ਪ੍ਰੋਜੈਕਟ
ਪੰਜਾਬ ਸਰਕਾਰ ਵੱਲੋਂ ਸਕੂਲਾਂ ਦੇ ਵਿੱਚ ਬੱਚਿਆਂ ਦੀ ਇੱਕ ਮੈਂਟੈਲਿਟੀ ਬਿਲਟ ਕਰਨ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੇ ਪ੍ਰੋਜੈਕਟਸ ਚਲਾਏ ਜਾ ਰਹੇ ਨੇ ਔਰ ਉਸੇ ਦੇ ਤਹਿਤ ਜਿਹੜਾ ਇੱਕ ਸਾਇੰਸ ਫੇਅਰ ਲਗਾਇਆ ਗਿਆ ਔਰ ਬਲਾਕ ਦੇ ਬੱਚੇ ਨੇ, ਪੂਰੇ ਬਲਾਕ ਤੋਂ ਬੱਚੇ ਆਏ ਨੇ। ਬਟਾਲਾ ਦਾ ਸਕੂਲ ਹੈ ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿ ਇੱਕ ਮਾਡਲਸ ਬਣਾਏ ਗਏ ਨੇ ਛੋਟੇ ਬੱਚਿਆਂ ਵੱਲੋਂ, ਜਿਹੜੇ ਕਿ ਵੱਖ ਤਰ੍ਹਾਂ ਦਾ ਮੈਸੇਜ ਦਿੰਦੇ ਨੇ ਔਰ ਕੁਝ ਮਾਡਲਸ ਬਾਰੇ ਵੀ ਗੱਲ ਕਰਾਂਗੇ ਬੱਚਿਆਂ ਨਾਲ। ਬੇਟਾ, ਇਹ ਕੀ ਹੈ ਮਾਡਲ ਜਿਹੜਾ ਤੁਸੀਂ ਬਣਾਇਆ ਹੋਇਆ?
Sir, model of means of transportation and communication.
ਬੇਟਾ, ਕੀ ਮਤਲਬ ਤੁਸੀਂ ਕੀ ਸ਼ੋਅ ਕਰ ਰਹੇ ਹੋ ਇਸ ਮਾਡਲ ਦੇ ਵਿੱਚ?
Sir, both transportation and communication play essential role in developing our country. Transportation help us travel and move goods from one place to another. The use of transportation depends upon our needs to move goods of their place, of their availability, and to the place of their use.
Use. ਤੇ ਤੁਸੀਂ ਕੀ ਸ਼ੋਅ ਕੀ ਕਰ ਰਹੇ ਹੋ? ਮੈਂ ਇਹ ਪੁੱਛ ਰਿਹਾ ਸੀ ਕਿ ਜਿਵੇਂ ਕਾਰਸ ਹੈ, ਗਰੋਸਰੀ ਸ਼ਾਪ ਬਣਾਈ ਹੋਈ ਹੈ।
ਸਰ, ਅਸੀਂ ਇਹ ਸ਼ੋਅ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਟ੍ਰੈਫਿਕ ਹੈ, ਸਾਨੂੰ ਟ੍ਰੈਫਿਕ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਸਾਨੂੰ ਆਪਣੀ ਜਿਹੜੀ ਵਹੀਕਲਸ ਆ ਵਗੈਰਾ, ਉਹਨਾਂ ਨੂੰ ਸਹੀ ਜਗ੍ਹਾ ਪਾਰਕ ਕਰਨਾ ਚਾਹੀਦਾ ਕਿ ਕਿਸੇ ਹੋਰ ਜਗ੍ਹਾ 'ਤੇ ਟ੍ਰੈਫਿਕ ਨਾ ਹੋਏ। ਇਸ ਕਾਰਨ ਅਸੀਂ ਇਹ ਸ਼ੋਅ ਕਰ ਰਹੇ ਹਾਂ।
ਬਿਲਕੁਲ। ਬੇਟਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੁਸੀਂ?
Sir, Government Girls Senior Secondary Smart School Camp Batala.
Class ਕਿਹੜੀ ਹੈ?
9th.
9th। ਤੁਸੀਂ ਦੇਖਿਆ ਬੱਚਿਆਂ ਵੱਲੋਂ ਛੋਟੇ ਛੋਟੇ ਮਾਡਲਸ ਬਣਾਏ ਗਏ ਨੇ ਵੱਖਰੇ ਤਰ੍ਹਾਂ ਦੇ। ਬੇਟਾ, ਕੀ ਹੈ ਮਾਡਲ ਤੇਰਾ ਇਹ? Collecting energy from rain drops, ਇਹ ਕੀ ਮਤਲਬ ਸੋਲਰ ਪੈਨਲ ਤੇ ਅੱਗੇ ਹੀ ਹੈ? ਯੂਜ਼ਿੰਗ ਸੋਲਰ ਪੈਨਲ ਤੋਂ ਹੀ ਰੇਨ ਡ੍ਰੌਪਸ, ਇਹ ਕਿੱਦਾਂ ਹੋ ਸਕਦਾ?
सर, हम बारिश की बूंदों से भी पानी, मतलब बारिश की बूंदों से भी बिजली पैदा कर सकते हैं। जब बारिश की बूंदें ज़मीन पर आती हैं, गति ऊर्जा में होती हैं, जब वो ट्राइबो इलेक्ट्रिक जनरेटर से टकराती हैं, तब वो बारिश की बूंदें गति ऊर्जा में होती हैं और गति ऊर्जा बिजली ऊर्जा में परिवर्तित हो जाती है। तो उस बैटरी में हम उसे स्टोर करके बाद में भी ਵਰਤ सकते हैं।
ये चलता है आपका?
जी सर।
दिखाओ। ये पॉसिबल है?
जी सर, पॉसिबल।
यहाँ अभी चल भी रहा है कोई प्रोजेक्ट?
चल
ये बने हुए हैं प्रोजेक्ट, बड़े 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 प्रोजेक्ट कैसे चलेंगे? ये तो छोटा सा फैन तो चला दिया आपने।
सर, अभी तो हम सिर्फ थोड़ी मात्रा में बिजली पैदा कर सकते हैं, लेकिन हमारे आईआईटी में इसके लिए साइंटिस्ट अभी भी खोज कर रहे हैं बड़ी पैमाने पर बिजली तैयार करने के लिए।
कि मतलब सोलर पैनल जहाँ पे सोलर के साथ कंज्यूम करता है, सूरज की किरणों के साथ कंज्यूम करता है, वहाँ पे बारिश का भी फायदा होता है।
हाँ जी।
यही कहना चाह रहे हैं?
हाँ जी, हाँ जी सर, कि हम सूरज की रोशनी से ही नहीं बल्कि बारिश की बूंदों से भी बिजली प्राप्त कर सकते हैं।
आपने कहा कि जो साइंटिस्ट रिसर्च कर रहे हैं आईआईटी में, तो ये कहाँ से आपको पता लगा?
ਮੈਡਮ ਨੇ हमारे बताया।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਸਰਕਾਰੀ ਸਕੂਲ ਦੇ ਵਿੱਚ ਵੀ ਬੱਚਿਆਂ ਦੀ ਜਿਹੜੀ ਇੱਕ ਸੋਚ ਹੈ, ਜਿਹੜੀ ਇਹ ਸੋਚ ਮਾਡਲਸ ਦੇ ਵਿੱਚ ਹੀ ਦੱਸ ਰਹੀ ਹੈ ਕਿਵੇਂ ਦੇ ਮਾਡਲਸ ਉਹਨਾਂ ਦੇ ਤਿਆਰ ਕੀਤੇ ਆ ਔਰ ਸਰਕਾਰੀ ਸਕੂਲ ਦੇ ਬੱਚੇ ਨੇ ਉਹ ਕਿਵੇਂ ਇੱਕ ਸਰਕਾਰੀ ਸਕੂਲਾਂ ਦਾ ਅਕਸਰ ਕਿਹਾ ਜਾਂਦਾ ਕਿ ਪ੍ਰਾਈਵੇਟ ਸਕੂਲਾਂ ਦੇ ਬੱਚੇ ਜਿਹੜੇ ਨੇ ਉਹ ਸਰਕਾਰੀ ਸਕੂਲਾਂ ਤੋਂ ਪਿੱਛੇ ਨੇ। ਹੈਗੇ ਇਹਦੇ ਪਿੱਛੇ ਤੁਸੀਂ?
No sir. No sir.
ਇਹ ਕੀ ਮਾਡਲ ਬਣਾਇਆ ਹੋਇਆ ਹੈ?
ਸਰ, ਅਸੀਂ ਡੇ ਐਂਡ ਨਾਈਟ ਤੇ ਮਾਡਲ ਤਿਆਰ ਕੀਤਾ। ਅਸੀਂ ਤੁਹਾਨੂੰ ਦੱਸਾਂਗੇ ਤੇ ਦਿਨ ਅਤੇ ਰਾਤ ਕਿਵੇਂ ਹੁੰਦੇ ਆ।
ਬਿਲਕੁਲ, ਦੱਸੋ।
ਸਰ, ਅਸੀਂ ਧਰਤੀ ਆਪਣੇ ਦੁਆਲਾ ਇੱਕ ਚੱਕਰ 'ਚ, ਇੱਕ ਦਿਨ ਵਿੱਚ ਇੱਕ ਚੱਕਰ ਕੱਟਦੀ ਹੈ 24 ਘੰਟਿਆਂ ਵਿੱਚ। ਧਰਤੀ ਆਪਣੇ ਦੁਆਲੇ ਇੱਕ ਚੱਕਰ ਕੱਟਦੇ ਕਰਦੇ ਸੂਰਜ ਦੇ ਦੁਆਲੇ ਵੀ 365 ਦਿਨਾਂ ਵਿੱਚ ਇੱਕ ਚੱਕਰ ਕੱਟਦੀ ਹੈ। ਅਸੀਂ ਇਹਦੇ ਵਿੱਚ ਤੁਹਾਨੂੰ ਦੱਸਾਂਗੇ ਦਿਨ ਅਤੇ ਰਾਤ ਕਿਵੇਂ ਹੁੰਦੇ। ਅਸੀਂ ਦੇਖ ਸਕਦੇ ਹਾਂ ਕਿ ਨੀਚੇ ਦਿਨ ਹੈ, ਕਿਉਂਕਿ ਜੇ ਧਰਤੀ ਦੇ ਇੱਧਰਲੀ ਸਾਈਡ ਇਹ ਸੂਰਜ ਹੈ, ਧਰਤੀ ਦੇ ਇੱਧਰਲੇ ਪਾਸੇ ਲਾਈਟ ਆਉਂਦੀ ਹੈ ਤੇ ਪਿਛਲੇ ਪਾਸੇ ਹਨੇਰਾ ਵਾ।
ਇਹ ਬਲਬ ਜਿਹੜਾ ਹੈ।
ਤੁਸੀਂ ਦੇਖ ਸਕਦੇ ਹੋ ਜਿੱਧਰ ਲਾਈਟ ਪੈਣ ਦੀ ਉੱਧਰ ਦਿਨ ਹੋਏਗਾ, ਪਿੱਛੇ ਲਾਈਟ ਨਹੀਂ ਆਉਂਦੀ ਤੇ ਉੱਥੇ ਰਾਤ ਹੋਏਗੀ।
ਮਤਲਬ ਇਹ ਗਲੋਬ ਹੈ ਤੁਸੀਂ ਥੱਲੇ
ਯੈਸ। ਧਰਤੀ ਘੁੰਮਦੀ ਹੈ। ਧਰਤੀ ਘੁੰਮਣ ਦੇ ਨਾਲ ਜਿੱਧਰ ਨੂੰ ਧਰਤੀ ਜਾਏਗੀ, ਹੁਣ ਧਰਤੀ ਘੁੰਮਦੀ ਪਈ ਹੈ ਤੇ ਇੱਧਰ ਨੂੰ ਰਾਤ ਹੋ ਜਾਏਗੀ ਤੇ ਫਿਰ ਉੱਧਰ ਦਿਨ ਹੋ ਜਾਏਗਾ। ਇੱਦਾਂ ਹੀ ਸਾਡਾ ਦਿਨ ਚੱਲਦਾ।
ਬਿਲਕੁਲ ਇੱਦਾਂ ਹੀ ਦਿਨ ਚੱਲਦਾ। ਬੇਟਾ, ਇਹ ਕੀ ਹੈ ਸਮੂਹ ਬਣਾਇਆ ਹੋਇਆ ਤੂੰ?
ਮੇਰਾ ਸਰ ਜਿਹੜਾ ਪ੍ਰੋਜੈਕਟ ਆ ਉਹ ਹੈਲਥ ਦੇ ਉੱਤੇ ਬੇਸਡ ਹੈ ਤੇ ਮੈਂ ਇਸ ਪ੍ਰੋਜੈਕਟ 'ਚ ਤੁਹਾਨੂੰ ਦੱਸਾਂਗਾ ਕਿ ਜਿਹੜੀ ਆਪਾਂ ਆਪਣਾ ਸਮੋਕਿੰਗ ਕਰਦੇ ਹਾਂ, ਉਹਦੇ ਨਾਲ ਸਾਡੇ ਲੰਗਸ ਉੱਤੇ ਕੀ ਪ੍ਰਭਾਵ ਪੈਂਦਾ ਵਾ। ਹੁਣ ਇਹ ਅੱਗੇ ਆਪਾਂ ਇੱਕ ਸਿਗਰਟ ਮੰਨ ਕੇ ਚੱਲਦੇ ਹਾਂ ਤੇ
ਉਧਰੋਂ ਦੀ ਦਿਖਾਈ।
ਆ ਸਰ ਇੱਕ ਸਿਗਰਟ ਪੀ ਰਿਹਾ।
ਬੈਕ ਪਿੱਛੇ ਦਿਖਾਈ।
ਠੀਕ ਹੈ।
ਹਾਂ, ਤੇ ਪਿੱਛੇ ਕੀ ਹੈ ਇਹਦੇ?
ਤੇ ਜਿਹੜਾ ਬੈਕ ਸਾਈਡ ਤੇ ਆਪਾਂ ਦੇਖ ਸਕਦੇ ਹਾਂ, ਇਹ ਹਵਾ ਖਿੱਚ ਰਿਹਾ ਹੈ ਤੇ ਇਹਦੇ ਵਿੱਚ ਦੱਸਿਆ ਹੈ ਇਹ ਲੰਗਸ ਨੇ, ਇਹ ਵਿੰਡ ਪਾਈਪ ਹੈ।
ਇਹ ਲੰਗਸ ਨੇ। ਹਾਂ।
ਤੇ ਜੋ ਇਹ ਹੈ, ਇਹ ਸਾਨੂੰ ਦੱਸੇਗਾ, ਪ੍ਰੂਵ ਕਰੇਗਾ ਕਿ ਜਿਹੜੀ ਆਪਾਂ ਸਿਗਰਟ ਪੀਂਦੇ ਆ, ਉਹਦੇ ਵਿੱਚ ਜਿਹੜਾ ਲੰਗਸ ਦੇ ਵਿੱਚ ਡੈਮੇਜ ਹੁੰਦਾ ਵਾ, ਉਹ ਕਿੱਥੇ ਹੁੰਦਾ ਵਾ। ਜਿਹੜਾ ਲੰਗਸ ਵਿੱਚ ਡੈਮੇਜ ਆ, ਉਹ ਇੱਥੇ ਪ੍ਰੂਵ ਕਰੇਗਾ।
ਉਹ ਕਿਵੇਂ ਪਤਾ ਲੱਗੇਗਾ? ਕਿਉਂਕਿ ਇੱਥੇ ਤੇ ਕਾਟਨ ਰੱਖਿਆ ਹੋਇਆ ਹੈ ਕਾਟਨ।
ਇਹ ਜਿਹੜਾ ਕੋਟਨ
ਫਿਰ ਇਹ ਕਿਵੇਂ ਕਾਟਨ ਕੀ ਸ਼ੋ ਕਰੇਗਾ?
ਆ ਜਿਹੜਾ ਆਪਣਾ ਕੋਟਨ ਆ, ਇਹ ਜਿਹੜਾ ਲੰਗਸ ਦੇ ਉੱਤੇ ਡੈਮੇਜ ਆਇਆ ਵਾ, ਉਹ ਸ਼ੋ ਕਰੇਗਾ।
ਜਿਹੜਾ ਡੈਮੇਜ ਆਏਗਾ, ਉਹ ਇੱਥੇ ਜਿਹੜਾ ਕੋਟਨ ਆ, ਉਹ ਥੋੜ੍ਹਾ ਪੀਲਾ ਪੀਲਾ ਕਲਰ ਦਾ ਹੋ ਜਾਏਗਾ।
ਤੇ ਉਹ ਇੱਕ ਮੈਸੇਜ ਕਨਵੇ ਕਰ ਰਿਹਾ ਕਿ ਲੰਗਸ ਤੇ ਕਿੰਨਾ
ਹਾਂਜੀ, ਲੰਗਸ ਤੇ ਕਿੰਨਾ ਡੈਮੇਜ ਪੈ ਰਿਹਾ ਵਾ। ਜਿੰਨਾ ਯੈਲੋਇਸ਼ ਕਲਰ ਦਾ ਇਹ ਹੋਏਗਾ, ਉਨਾ ਹੀ ਸਾਡੇ ਲੰਗਸ ਉੱਤੇ ਪ੍ਰਭਾਵ ਪੈਂਦਾ ਵਾ। ਇਸ ਕਰਕੇ ਸਾਨੂੰ ਜਿਹੜੀ ਸਮੋਕਿੰਗ ਆ, ਉਹ ਨਹੀਂ ਕਰਨੀ ਚਾਹੀਦੀ।
ਸਮੋਕਿੰਗ ਨਹੀਂ ਕਰਨੀ ਚਾਹੀਦੀ। ਬਿਲਕੁਲ। ਬੇਟਾ, ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਇੱਕ ਸਰਕਾਰੀ ਸਕੂਲ ਦੇ ਬੱਚੇ ਜਿਹੜੇ ਆ, ਸਾਇੰਸ ਐਕਸੀਬਿਸ਼ਨ ਜਿਹੜੀ ਲੱਗੀ ਹੋਈ ਹੈ ਔਰ ਉਹ ਮਾਡਲਸ ਨੇ ਤਿਆਰ ਕੀਤੇ ਨੇ ਜਿਹੜੇ ਇੱਕ ਵੱਖਰੇ ਤਰ੍ਹਾਂ ਦੇ, ਔਰ ਬੱਚਿਆਂ ਵੱਲੋਂ ਖੁਦ ਮਾਡਲ ਤਿਆਰ ਕੀਤੇ ਗਏ ਨੇ ਔਰ ਇੱਕ ਮੈਸੇਜ ਕਨਵੇ ਕੀਤਾ ਜਾ ਰਿਹਾ ਹੈ ਕਿਵੇਂ ਇੱਕ ਲਾਈਫ ਸਟਾਈਲ ਐਨਵਾਇਰਮੈਂਟ ਪੈਦਾ ਕੀਤਾ ਜਾਵੇ, ਕਿਵੇਂ ਇੱਕ ਡੇ ਐਂਡ ਨਾਈਟ ਦਾ ਫੰਡਾ ਕਿਵੇਂ ਆ, ਜਾਂ ਜੇ ਆਪਾਂ ਗੱਲ ਕਰੀਏ ਹੈਲਥ ਟੌਪਿਕ ਦੇ ਉੱਤੇ ਇੱਕ ਬਹੁਤ ਵਧੀਆ ਇੱਕ ਮਾਡਲ ਜਿਹੜਾ ਸੀ ਉਹ ਤਿਆਰ ਕੀਤਾ ਗਿਆ ਕਿ ਸਮੋਕਿੰਗ ਕਿੰਨੀ ਖਤਰਨਾਕ ਹੈ ਹਰ ਇੱਕ ਲਈ। ਔਰ ਆਪਾਂ ਗੱਲ ਵੀ ਕਰ ਰਹੇ ਹਾਂ ਇਸ ਸਕੂਲ ਦੇ ਟੀਚਰਸ ਨਾਲ। ਅੱਛਾ ਮੈਡਮ, ਤੁਹਾਡੇ ਸਕੂਲ ਦੇ ਵਿੱਚ ਇਹ ਐਗਜ਼ੀਬਿਸ਼ਨ ਚੱਲ ਰਿਹਾ, ਪਹਿਲੇ ਤਾਂ ਮੈਂ ਇਹ ਪੁੱਛਣਾ ਚਾਹਾਂਗਾ ਕਿ ਇਹ ਕਿਸ ਲੈਵਲ ਦਾ ਐਗਜ਼ੀਬਿਸ਼ਨ ਹੈ ਬੱਚਿਆਂ ਦਾ?
ਜਿਹੜਾ ਸਾਇੰਸ ਮੇਲਾ ਬਲਾਕ ਲੈਵਲ ਦਾ, ਬਟਾਲਾ 2 ਬਲਾਕ ਦਾ ਸਾਇੰਸ ਮੇਲਾ ਹੋ ਰਿਹਾ ਵਾ, ਜਿਹਦੇ ਵਿੱਚ ਬੱਚਿਆਂ ਨੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਮਾਡਲਸ ਤਿਆਰ ਕੀਤੇ ਆ ਤੇ ਵੱਖ-ਵੱਖ ਸਕੂਲ ਜਿਹੜੇ ਆ ਉਹ ਮਾਡਲ ਲੈ ਕੇ ਆਏ ਆ। ਸਾਡੇ ਡਿਊਟੀਆਂ ਲੱਗੀਆਂ ਹੋਈਆਂ ਨੇ ਜੱਜ ਸਾਹਿਬਾਨ ਦੀਆਂ ਵੱਖ-ਵੱਖ ਸਕੂਲਾਂ ਤੋਂ। ਦੂਸਰੇ ਬਲਾਕ ਦੇ ਜਿਹੜੇ ਜੱਜ ਸਾਹਿਬਾਨ ਲਗਾਏ ਹੋਏ ਨੇ।
ਮੈਡਮ, ਇਹ ਅਕਸਰ ਇਹ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਕਿਤਾਬਾਂ ਦੇ ਵਿੱਚ ਪੜ੍ਹਾਇਆ ਜਾਂਦਾ, ਲੇਕਿਨ ਜਦੋਂ ਪ੍ਰੈਕਟੀਕਲੀ ਸ਼ਾਇਦ ਉਹ ਚੀਜ਼ ਮੈਸੇਜ ਕਨਵੇ ਨਹੀਂ ਹੁੰਦਾ, ਲੇਕਿਨ ਜਿਵੇਂ ਬੱਚੇ ਦੱਸ ਰਹੇ ਨੇ, ਕਿਵੇਂ ਪ੍ਰੈਕਟੀਕਲ ਕਰਕੇ ਦੱਸ ਰਹੇ ਨੇ ਆਪਣੇ ਬਣਾਏ ਹੋਏ ਮਾਡਲਸ ਨੂੰ ਕਿ ਇਹ ਕਿਵੇਂ ਵਰਕ ਹੁੰਦਾ, ਜਾਂ ਹੈਲਥ ਦੇ ਟੌਪਿਕ ਤੇ ਇੱਕ ਬੜਾ ਵਧੀਆ ਮਾਡਲ ਦੇਖਿਆ ਕਿ ਸਮੋਕਿੰਗ ਨਹੀਂ ਕਰਨੀ ਚਾਹੀਦੀ, ਉਹ ਕਿਵੇਂ ਇੰਜਰੀਜ਼ ਟੂ ਹੈਲਥ ਹੈ। ਮਤਲਬ ਇਹਦੇ ਨਾਲ ਇੱਕ ਬੱਚਿਆਂ ਦੀ ਸ਼ਾਇਦ ਜਿਹੜੀ ਕ੍ਰੈਡੀਬਿਲਿਟੀ ਹੈ ਜਾਂ ਸ਼ਾਇਦ ਉਹ ਜ਼ਿਆਦਾ ਵੱਧਦੀ ਹੈ।
ਹਾਂਜੀ ਸਰ, ਅਸੀਂ ਜਿਵੇਂ ਸੋਚਦੇ ਹਾਂ ਕਿ ਮੈਥ ਤੇ ਸਾਇੰਸ ਵਿਸ਼ਾ ਜਿਹੜਾ ਔਖਾ ਵਿਸ਼ਾ ਵਾ, ਉਹਨੂੰ ਸੁਖਾਲਿਆਂ ਕਰਨ ਲਈ, ਸੌਖਿਆਂ ਕਰਨ ਲਈ, ਬੱਚਿਆਂ ਦੇ ਵਿੱਚ ਜ਼ਿਆਦਾ ਰੁਚੀ ਪੈਦਾ ਕਰਨ ਦੇ ਲਈ, ਬੱਚਿਆਂ ਦੇ ਵੱਖ-ਵੱਖ ਆਈਡੀਆਜ਼ ਨੂੰ ਲੈਣ ਦੇ ਲਈ ਜਿਹੜਾ ਵਾ ਇਹ ਸਿੱਖਿਆ ਵਿਭਾਗ ਵੱਲੋਂ ਹਰ ਸਾਲ ਇਹ ਮੇਲਾ ਜਿਹੜਾ ਲਗਾਇਆ ਜਾਂਦਾ ਵਾ ਤੇ ਇਸ ਸਾਲ ਵੀ ਇਹ ਮੇਲਾ ਲਗਾਇਆ ਜਾ ਰਿਹਾ ਵਾ, ਜਿਹਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਸਾਇੰਸ ਜਿਹੜਾ ਵਿਸ਼ਾ ਵਾ ਉਹ ਲਰਨਿੰਗ ਬਾਏ ਡੂਇੰਗ ਵਿਸ਼ੇ ਡੂਇੰਗ ਦੇ ਨਾਲ ਜਿਹੜਾ ਸੁਖਾਲਾ ਹੋ ਸਕਦਾ ਵਾ।
ਲਰਨਿੰਗ ਬਾਈ
ਬੱਚੇ ਜੋ ਹੱਥੀਂ ਕੰਮ ਕਰਦੇ ਆ, ਉਹਦੇ ਨਾਲ ਉਹਨਾਂ ਨੂੰ ਉਹ ਚੀਜ਼ ਸੌਖੀ ਲੱਗਦੀ ਆ ਤੇ ਹਮੇਸ਼ਾ ਲਈ ਯਾਦ ਰਹਿੰਦੀ ਆ। ਇਸ ਕਰਕੇ ਜਿਹੜੇ ਆ ਇਹ ਐਫਰਟਸ ਕੀਤੇ ਗਏ।
ਬਿਲਕੁਲ, ਲਰਨਿੰਗ ਬਾਈ ਡੂਇੰਗ। ਬੇਟਾ, ਇਹ ਆਈਡੀਆ ਸਾਰੇ ਤੁਹਾਡੇ ਆਪਣੇ ਨੇ?
ਸਰ, ਆਈਡੀਆ ਸਾਨੂੰ ਸਾਡੇ ਟੀਚਰਸ ਨੇ ਦਿੱਤੇ ਸੀਗੇ ਤੇ ਜਿਹੜੇ ਮਾਡਲ ਆਪਾਂ ਆਪ ਬਣਾਏ ਨੇ।
ਬਿਲਕੁਲ, ਆਪ ਬਣਾਏ ਆ ਸਾਰੇ ਮਾਡਲਸ?
ਹਾਂਜੀ।
ਜਾਂ ਹੈਲਪ ਲਈ ਹੈ ਕਿਸੇ ਦੀ?
ਨਹੀਂ, ਖੁਦ ਬਣਾਇਆ ਸਰ ਅਸੀਂ ਦੋਨਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਵੇਂ ਕਿਹਾ ਜਾਂਦਾ ਹੈ ਕਿ ਅਕਸਰ ਹੀ ਸਾਇੰਸ ਸਬਜੈਕਟ ਤੋਂ ਬੱਚੇ ਭੱਜਦੇ ਨੇ, ਮੈਥ ਸਬਜੈਕਟ ਤੋਂ ਬੱਚੇ ਭੱਜਦੇ ਨੇ, ਲੇਕਿਨ ਇਹ ਤਸਵੀਰਾਂ ਦੇਖ ਸਕਦੇ ਹੋ, ਸਰਕਾਰੀ ਸਕੂਲ ਦੀਆਂ ਤਸਵੀਰਾਂ ਨੇ, ਕਿਸੇ ਪ੍ਰਾਈਵੇਟ ਸਕੂਲ ਦੀਆਂ ਤਸਵੀਰਾਂ ਨਹੀਂ ਨੇ, ਇਹ ਸਰਕਾਰੀ ਸਕੂਲ ਦੀਆਂ ਤਸਵੀਰਾਂ ਜਿੱਥੇ ਇੱਕ ਵੱਖਰੇ ਤਰ੍ਹਾਂ ਦੇ ਜਿਹੜੇ ਮਾਡਲਸ, ਜਿਹੜੇ ਬੱਚਿਆਂ ਵੱਲੋਂ ਸਾਇੰਸ ਦੇ ਮਾਡਲਸ ਤਿਆਰ ਕੀਤੇ ਗਏ ਨੇ ਔਰ ਇੱਕ ਮੈਸੇਜ ਕਨਵੇ ਕੀਤਾ ਜਾ ਰਿਹਾ ਹੈ।
ਔਰ ਇੱਕ ਵੱਖਰੇ ਤਰ੍ਹਾਂ ਦੀ ਜਿਹੜੀ ਹੈ ਪਹਿਲ ਜਿਹੜੀ ਹੈ ਪੰਜਾਬ ਸਰਕਾਰ ਔਰ ਸਿੱਖਿਆ ਵਿਭਾਗ ਵੱਲੋਂ ਕੀਤੀ ਗਈ ਹੈ, ਤਾਂ ਕਿ ਬੱਚਿਆਂ ਦੀ ਰੁਚੀ ਜਿਹੜੀ ਹੈ ਉਹਨਾਂ ਦੀ ਪੜ੍ਹਾਈ ਵੱਲ ਔਰ ਖਾਸ ਕਰਕੇ ਸਾਇੰਸ ਵਰਗੇ ਸਬਜੈਕਟ ਔਰ ਮੈਥਸ ਵਰਗੇ ਸਬਜੈਕਟ ਵੱਲ ਬਣਾਈ ਜਾਵੇ ਪ੍ਰੈਕਟੀਕਲ ਕਰਕੇ। ਜੀ, ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, jagbani ਟੀਵੀ ਲਈ ਗੁਰਦਾਸਪੁਰ।